ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ GK mock test ਦੀ ਕਲਾਸ 2 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ Assistant Inspector, Punjab Police, PSSSB board and BDO ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਸ ਕਲਾਸ ਦਾ PDF ਤੁਹਾਨੂੰ ਮੈਂ ਆਪਣੇ WhatsApp group ਦੇ ਵਿੱਚ ਦੇ ਦੇਵਾਂਗਾ, ਤਾਂ ਤੁਸੀਂ ਮੇਰੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦਾ ਜਿਹੜੇ mock test ਦੀ ਕਲਾਸ 2 ਹੈ ਆਪਾਂ ਸ਼ੁਰੂ ਕਰਦੇ ਹਾਂ। ਫਸਟ ਕਲਾਸ ਦੇ ਵਿੱਚ ਆਪਾਂ ਨੇ ਟੋਟਲ 20 ਕੁਐਸਚਨਸ ਕਵਰ ਕੀਤੇ ਸੀ। ਅੱਜ ਆਪਾਂ ਉਸ ਤੋਂ ਅੱਗੇ ਹੀ ਅਗਲਾ ਕੁਐਸਚਨ ਸ਼ੁਰੂ ਕਰਦੇ ਹਾਂ, ਠੀਕ ਹੈ। ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 21, ਸਾਹਿਤ ਅਕੈਡਮੀ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? Where is the head office of Sahitya Akademi located? ਤਾਂ ਸਾਹਿਤ ਅਕੈਡਮੀ ਜਿਹੜਾ ਦਾ ਸਾਹਿਤ ਅਕੈਡਮੀ ਹੈ ਜਿਹੜੀ, ਉਸ ਦਾ ਮੁੱਖ ਆਫਿਸ, ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਬੀ, ਨਿਊ ਦਿੱਲੀ ਦੇ ਵਿੱਚ, ਠੀਕ ਹੈ। ਤਾਂ ਜਿਹੜਾ ਸਾਹਿਤ ਅਕੈਡਮੀ ਦਾ ਮੁੱਖ ਦਫ਼ਤਰ ਹੈ ਉਹ ਨਿਊ ਦਿੱਲੀ ਦੇ ਵਿੱਚ ਸਥਿਤ ਹੈ, ਤੁਸੀਂ ਨੋਟ ਡਾਊਨ ਕਰ ਲੈਣਾ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ, ਕੁਐਸਚਨ ਨੰਬਰ 22, ਪ੍ਰਸਿੱਧ ਨਾਵਲ ਆਨੰਦ ਮੈਥ ਕਿਸ ਨੇ ਲਿਖਿਆ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। Who wrote the famous novel Anand Math? ਤਾਂ ਆਨੰਦ ਮੈਥ ਹੈ ਜਿਹੜਾ ਉਹ ਕਿਸ ਨੇ ਲਿਖਿਆ ਸੀ? ਇਹ ਪ੍ਰਸਿੱਧ ਨਾਵਲ ਸੀ ਇੱਕ, ਤਾਂ ਇਹ ਕਿਸ ਨੇ ਲਿਖਿਆ ਸੀ ਆਨੰਦ ਮੈਥ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਬੰਕਿਮ ਚੰਦਰ ਚਟੋਪਾਧਿਆਏ, ਠੀਕ ਹੈ। B is the right answer. ਜਿਹੜਾ ਆਨੰਦ ਮੈਥ ਸੀ ਉਹ ਕਿਸ ਨੇ ਲਿਖਿਆ ਸੀ? ਤਾਂ ਉਹ ਲਿਖਿਆ ਸੀ ਬੰਕਿਮ ਚੰਦਰ ਚਟੋਪਾਧਿਆਏ ਨੇ, ਯਾਦ ਰੱਖਣਾ ਤੁਸੀਂ, ਠੀਕ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਬੰਕਿਮ ਚੰਦਰ ਚਟੋਪਾਧਿਆਏ ਦੀ, ਤਾਂ ਇਹ ਜਿਹੜਾ ਇਹਨਾਂ ਨੇ ਇੱਕ ਹੋਰ ਨਾਵਲ ਲਿਖਿਆ ਸੀ ਵੰਦੇ ਮਾਤਰਮ, ਠੀਕ ਹੈ। ਜੇਕਰ ਤੁਹਾਨੂੰ ਯਾਦ ਹੋਵੇ ਤਾਂ ਵੰਦੇ ਮਾਤਰਮ ਹੈ ਜਿਹੜਾ ਉਹ ਕਿਸ ਨੇ ਲਿਖਿਆ ਸੀ? ਤਾਂ ਇਹ ਵੀ ਬੰਕਿਮ ਚੰਦਰ ਚਟੋਪਾਧਿਆਏ ਜੀ ਨੇ ਲਿਖਿਆ ਸੀ, ਠੀਕ ਹੈ। ਕਦੋਂ ਲਿਖਿਆ ਸੀ? 1870 ਦੇ ਵਿੱਚ, 1870 ਦੇ ਵਿੱਚ ਇਹ ਵੰਦੇ ਮਾਤਰਮ ਵੀ ਇਹਨਾਂ ਦੁਆਰਾ ਹੀ ਲਿਖਿਆ ਗਿਆ ਹੈ, ਤਾਂ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਇੱਕ ਜੇਕਰ ਗੱਲ ਕੀਤੀ ਜਾਵੇ ਇਹਨਾਂ ਦੇ ਵਿੱਚ, ਤਾਂ ਜਿਹੜਾ ਇਹਦਾ Song ਸੀ ਦਾ ਜਿਹੜੀ ਪੋਇਮ ਸੀ ਇਹ, ਤਾਂ ਫਸਟ ਵਾਰ ਇਹ ਕਿੱਥੇ ਗਾਈ ਗਈ ਸੀ ਜਾਂ ਕਿੱਥੇ ਇਸ ਨੂੰ ਪ੍ਰੈਜ਼ੈਂਟ ਕੀਤਾ ਗਿਆ ਸੀ? ਤਾਂ ਇਸ ਨੂੰ INC Calcutta ਦੇ ਵਿੱਚ, ਇੰਡੀਅਨ ਨੈਸ਼ਨਲ ਕਾਂਗਰਸ ਦਾ ਫੰਕਸ਼ਨ ਸੀ INC ਕਲਕੱਤੇ ਦੇ ਵਿੱਚ, ਠੀਕ ਹੈ, ਕਲਕੱਤੇ ਦੇ ਵਿੱਚ 1896 ਦੇ ਵਿੱਚ, ਇਹਨਾਂ ਦੁਆਰਾ, ਰਵਿੰਦਰਨਾਥ ਟੈਗੋਰ ਦੁਆਰਾ, ਠੀਕ ਹੈ, ਰਵਿੰਦਰਨਾਥ ਰਵਿੰਦਰਨਾਥ ਟੈਗੋਰ ਦੁਆਰਾ ਇਹ ਉੱਥੇ ਫਸਟ ਵਾਰ ਗਾਈ ਗਈ ਸੀ ਇਹ, ਠੀਕ ਹੈ। ਤਾਂ ਇੰਨਾ ਯਾਦ ਰੱਖਣਾ ਤੁਸੀਂ, ਬਹੁਤ ਹੈ। ਨੈਕਸਟ ਦੇਖਦੇ ਹਾਂ ਆਪਾਂ ਕੁਐਸਚਨ ਨੰਬਰ 24। ਭਾਰਤ ਵਿੱਚ ਪੁਲਿਤਜ਼ਰ ਪੁਰਸਕਾਰ ਕਿਸ ਨੇ ਜਿੱਤਿਆ ਹੈ? Who first Indian won the Pulitzer Prize in India? ਤਾਂ ਪੁਲਿਤਜ਼ਰ ਪ੍ਰਾਈਜ਼ ਜਿਹੜਾ ਉਹ ਕਿਸ ਨੇ ਜਿੱਤਿਆ ਸੀ ਭਾਰਤ ਦੇ ਵਿੱਚ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਗੋਬਿੰਦ ਬਿਹਾਰੀ ਲਾਲ ਨੇ। ਤਾਂ ਜੇਕਰ ਪੁਲਿਤਜ਼ਰ ਪੁਰਸਕਾਰ ਦੀ ਗੱਲ ਕੀਤੀ ਜਾਵੇ ਤਾਂ ਇਹ ਕਿਸ ਨੇ ਜਿੱਤਿਆ ਸੀ? ਗੋਬਿੰਦ ਬਿਹਾਰੀ ਲਾਲ ਨੇ ਜਿੱਤਿਆ ਸੀ। ਤਾਂ ਇਹ ਤੁਸੀਂ ਯਾਦ ਰੱਖਣਾ ਕਦੋਂ ਜਿੱਤਿਆ ਸੀ। ਤਾਂ ਇਹ ਸੰਨ ਵੀ ਪੁੱਛ ਲੈਂਦੇ ਨੇ। ਤਾਂ ਇਹ ਜਿੱਤਿਆ ਸੀ 1937 ਦੇ ਵਿੱਚ, ਠੀਕ ਹੈ। ਕਿਸ ਨੇ? ਗੋਬਿੰਦ ਬਿਹਾਰੀ ਲਾਲ ਨੇ, ਠੀਕ ਹੈ। ਪੁਲਿਤਜ਼ਰ ਪ੍ਰਾਈਜ਼ ਕਿਸ ਦੇ ਲਈ ਜਿੱਤਿਆ ਸੀ? ਜੇਕਰ ਪੁੱਛ ਲੈਣ ਕਿ ਕਿਸ ਚੀਜ਼ ਦੇ ਲਈ ਜਿੱਤਿਆ, ਤਾਂ ਇਹ ਜਰਨਲਿਜ਼ਮ ਦੇ ਲਈ, ਠੀਕ ਹੈ। ਜਰਨਲਿਜ਼ਮ ਦੇ ਲਈ ਇਹ ਪੁਰਸਕਾਰ ਜਿੱਤਿਆ ਸੀ ਗੋਬਿੰਦ ਬਿਹਾਰੀ ਲਾਲ ਨੇ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 25। ਟ੍ਰੇਨ ਟੂ ਪਾਕਿਸਤਾਨ ਕਿਤਾਬ ਦਾ ਲੇਖਕ ਕੌਣ ਹੈ? ਟ੍ਰੇਨ ਟੂ ਪਾਕਿਸਤਾਨ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਟ੍ਰੇਨ ਟੂ ਪਾਕਿਸਤਾਨ ਦਾ ਜਿਹੜਾ ਲੇਖਕ ਹੈ ਉਹ ਕੌਣ ਹੈ? ਤਾਂ ਇਸ ਦਾ ਰਾਈਟ ਆਨਸਰ ਦੱਸੋ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਖੁਸ਼ਵੰਤ ਸਿੰਘ। ਤਾਂ ਖੁਸ਼ਵੰਤ ਸਿੰਘ ਦੁਆਰਾ ਕੀ ਹੈ ਇਹ ਟ੍ਰੇਨ ਟੂ ਪਾਕਿਸਤਾਨ ਜਿਹੜੀ ਕਿਤਾਬ ਹੈ ਉਹ ਲਿਖੀ ਗਈ ਹੈ। ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ। ਰਮਾਇਣ ਕਿਸ ਨੇ ਲਿਖੀ? Who wrote Ramayan? ਤਾਂ ਰਮਾਇਣ ਲਿਖਣ ਵਾਲੇ ਕੌਣ ਨੇ? ਤਾਂ ਰਮਾਇਣ ਕਿਹਨਾਂ ਦੁਆਰਾ ਲਿਖੀ ਗਈ ਸੀ ਇਹ? ਤਾਂ ਇਹ ਲਿਖੀ ਗਈ ਸੀ ਵਾਲਮੀਕੀ ਦੁਆਰਾ, ਠੀਕ ਹੈ। ਰਮਾਇਣ ਜਿਹੜੀ ਉਹ ਕਿਹਨਾਂ ਦੁਆਰਾ ਲਿਖੀ ਗਈ ਸੀ? ਤਾਂ ਉਹ ਵਾਲਮੀਕੀ ਜੀ ਦੁਆਰਾ ਲਿਖੀ ਗਈ ਸੀ। ਜੇਕਰ ਇਵੇਂ ਗੱਲ ਕੀਤੀ ਜਾਵੇ ਤੇ ਮਹਾਭਾਰਤ ਦੀ, ਤਾਂ ਮਹਾਭਾਰਤ ਜਿਹੜੀ ਉਹ ਕਿਹਨਾਂ ਦੁਆਰਾ ਲਿਖੀ ਗਈ ਸੀ? ਤਾਂ ਉਹ ਲਿਖੀ ਗਈ ਸੀ ਮਹਾਰਿਸ਼ੀ ਵੇਦ ਵਿਆਸ ਦੁਆਰਾ, ਠੀਕ ਹੈ, ਵੇਦ ਵਿਆਸ ਦੁਆਰਾ। ਤਾਂ ਇਹ ਤੁਸੀਂ ਦੋਨੋਂ ਕੁਐਸਚਨ ਯਾਦ ਰੱਖਣੇ। ਜੇਕਰ ਰਮਾਇਣ ਬਾਰੇ ਪੁੱਛਿਆ ਜਾਵੇ ਤਾਂ ਵਾਲਮੀਕੀ ਜੀ ਨੇ ਲਿਖੀ ਸੀ, ਅਗਰ ਮਹਾਭਾਰਤ ਬਾਰੇ ਪੁੱਛਿਆ ਜਾਵੇ ਤਾਂ ਉਹ ਲਿਖੀ ਗਈ ਸੀ ਵੇਦ ਵਿਆਸ ਦੁਆਰਾ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। A book titled Gandhi, the Year That Changed the World 1914 and 1948 has been written by? ਤਾਂ ਇੱਕ ਗਾਂਧੀ ਟਾਈਟਲ ਵਾਲੀ ਬੁੱਕ ਲਿਖੀ ਗਈ ਸੀ that changed the world 1940, 1914 ਤੋਂ ਲੈ ਕੇ 1948 ਤੱਕ, ਤਾਂ ਉਹ ਕਿਹਨਾਂ ਦੁਆਰਾ ਲਿਖੀ ਗਈ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਹ ਲਿਖੀ ਗਈ ਸੀ ਰਾਮਚੰਦਰ ਗੁਹਾ ਦੁਆਰਾ। ਰਾਮਚੰਦਰ ਗੁਹਾ ਦੁਆਰਾ ਕੀ ਸੀ? ਤਾਂ ਇਹ ਬੁੱਕ ਲਿਖੀ ਗਈ ਸੀ ਜਿਸ ਦਾ ਟਾਈਟਲ ਕੀ ਸੀ? ਗਾਂਧੀ ਸੀ, the year that changed the world, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣੀ ਹੈ, ਕਾਫੀ ਇੰਪੋਰਟੈਂਟ ਰਹਿਣ ਵਾਲਾ ਇਹ ਕੁਐਸਚਨ। ਨੈਕਸਟ ਕੁਐਸਚਨ ਦੇਖਦੇ ਹਾਂ। ਕਿਸ ਕ੍ਰਿਕਟਰ ਨੇ IPL ਵਿੱਚ ਸਭ ਤੋਂ ਤੇਜ਼ ਸੈਂਕੜਾ ਲਗਾਇਆ ਹੈ? ਤਾਂ ਸਭ ਤੋਂ ਵੱਧ ਤੇਜ਼ ਸੈਂਕੜੇ ਲਗਾਉਣ ਵਾਲੇ ਖਿਡਾਰੀ ਦਾ ਕੀ ਨਾਮ ਹੈ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਡੀ, ਕ੍ਰਿਸ ਗੇਲ। ਠੀਕ ਹੈ, ਤਾਂ ਕ੍ਰਿਸ ਗੇਲ ਨੇ ਜਿਹੜੇ ਉਹ ਦੁਨੀਆ ਦੇ ਕ੍ਰਿਕਟਰ ਦੇ ਸਭ ਤੋਂ ਫਸਟ ਸੈਂਕੜਾ ਲਗਾਉਣ ਵਾਲੇ ਖਿਡਾਰੀ ਨੇ। ਠੀਕ ਹੈ, Chris Gayle, D is the right answer. Next question ਦੇਖਦੇ ਹਾਂ। ਵਿਸ਼ਵ ਵੈਂਟੀਲੇਟ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਵਿਸ਼ਵ ਵੈਂਟੀਲੇਟ ਦਿਵਸ ਉਹ ਕਦੋਂ ਮਨਾਇਆ ਗਿਆ ਸੀ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ 2 ਫਰਵਰੀ। 2 ਫਰਵਰੀ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਵਿਸ਼ਵ ਵੈਂਟੀਲੇਟ ਦਿਵਸ। ਨੈਕਸਟ ਦੇਖਦੇ ਹਾਂ ਆਪਾਂ ਕੁਐਸਚਨ ਨੰਬਰ 29। ਅਰਥ ਸ਼ਾਸਤਰ ਵਿੱਚ 2022 ਦਾ ਨੋਬਲ ਪੁਰਸਕਾਰ ਕਿਸ ਨੂੰ ਮਿਲਿਆ ਹੈ? ਅਰਥ ਸ਼ਾਸਤਰ 2022 ਦਾ ਨੋਬਲ ਪੁਰਸਕਾਰ, ਤਾਂ ਕਾਫੀ ਇੰਪੋਰਟੈਂਟ ਹੈ ਇਹ ਵੀ ਕੁਐਸਚਨ। ਤਾਂ ਨੋਬਲ ਪੁਰਸਕਾਰ ਕਿਸ ਨੂੰ ਮਿਲਿਆ 2022 ਦਾ ਅਰਥ ਸ਼ਾਸਤਰ ਦੇ ਵਿੱਚ? ਤਾਂ ਉਹ ਮਿਲਿਆ ਫਿਲਿਪ ਐਚ ਡਿਵੋਂਗ, ਡਗਲਸ ਡਬਲਯੂ ਡਾਇਮੰਡ ਤੇ ਬੈਨ ਐਸ ਬਰਨੇਕ, ਮਤਲਬ ਕਿ ਆਲ ਆਫ the above. ਤਾਂ ਇਹ ਜਿੰਨੇ ਵੀ ਨਾਮ ਨੇ, ਇਹ ਤਿੰਨਿਆਂ ਨੂੰ ਕੀ ਹੈ, ਇਹ 2022 ਦਾ ਨੋਬਲ ਪੁਰਸਕਾਰ ਨਾਲ ਕੀ ਹੈ, ਸਨਮਾਨਿਤ ਕੀਤਾ ਗਿਆ ਹੈ। ਠੀਕ ਹੈ, ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ 30। 2022 ਵਿੱਚ ਗਲੋਬਲ ਹੰਗਰ ਇੰਡੈਕਸ ਵਿੱਚ ਭਾਰਤ ਦਾ ਦਰਜਾ ਕੀ ਹੈ? What is India's rank in Global Hunger Index in 2022? ਤਾਂ ਜਿਹੜੀ ਗਲੋਬਲ ਹੰਗਰ ਇੰਡੈਕਸ ਦੇ ਵਿੱਚ ਭਾਰਤ ਕਿਹੜੇ ਸਥਾਨ ਤੇ ਸਥਿਤ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, 107ਵੇਂ ਸਥਾਨ ਤੇ। ਠੀਕ ਹੈ, ਜੇਕਰ ਐਗਜ਼ਾਮ ਦੇ ਵਿੱਚ ਗਲੋਬਲ ਹੰਗਰ ਇੰਡੈਕਸ ਦੇ ਬਾਰੇ ਪੁੱਛਿਆ ਜਾਵੇ ਤਾਂ ਭਾਰਤ ਉਸ ਦੇ ਵਿੱਚ ਕਿਹੜੇ ਸਥਾਨ ਤੇ ਹੈ? ਤਾਂ 107ਵੇਂ ਸਥਾਨ ਤੇ। ਟੋਟਲ ਕਿੰਨੀਆਂ ਕੰਟਰੀਆਂ ਦੇ ਵਿੱਚੋਂ? 121, 121 ਕੰਟਰੀਆਂ ਦੇ ਵਿੱਚੋਂ ਭਾਰਤ ਕੀ ਹੈ, 107ਵੇਂ ਸਥਾਨ ਤੇ ਹੈ। ਠੀਕ ਹੈ, ਜੇਕਰ ਆਪਾਂ ਹੋਰ ਕੰਟਰੀਜ਼ ਦੀ ਗੱਲ ਕਰੀਏ, ਜਿਵੇਂ ਨੇਪਾਲ ਹੋ ਗਿਆ, ਤਾਂ ਨੇਪਾਲ ਕਿਹੜੇ ਸਥਾਨ ਤੇ ਹੈ? ਤਾਂ ਨੇਪਾਲ 21 81। ਠੀਕ ਹੈ, ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਕਿਹੜੇ ਸਥਾਨ ਤੇ ਹੈ? ਉਹ 99 ਤੇ ਹੈ। ਠੀਕ ਹੈ, ਇਵੇਂ ਬੰਗਲਾਦੇਸ਼, ਬੰਗਲਾਦੇਸ਼ ਕਿਹੜੇ ਸਥਾਨ ਤੇ ਹੈ? ਉਹ 24 ਤੇ ਹੈ। ਠੀਕ ਹੈ, ਇਵੇਂ ਸ਼੍ਰੀਲੰਕਾ, ਤਾਂ ਸ਼੍ਰੀਲੰਕਾ ਕਿਹੜੇ ਸਥਾਨ ਤੇ ਹੈ? 64। ਠੀਕ ਹੈ, ਤਾਂ ਕੁਝ ਇਹ ਗਲੋਬਲ ਹੰਗਰ ਇੰਡੈਕਸ ਦੇ ਵਿੱਚ ਸੂਚੀ ਨਾਮ ਦੇ ਦਰਜ ਨੇ, ਤਾਂ ਤੁਸੀਂ ਇਹ ਵੀ ਨੋਟ ਕਰ ਲੈਣੇ ਨਾਲ ਦੀ ਨਾਲ। ਨੈਕਸਟ ਦੇਖਦੇ ਹਾਂ ਆਪਾਂ, ਆਟੇ ਦੀਆਂ ਚਿੜੀਆਂ ਕਿਸ ਨੇ ਲਿਖੀ? ਹੂ ਰੋਟ ਆਟੇ ਦੀਆਂ ਚਿੜੀਆਂ? ਤਾਂ ਆਟੇ ਦੇ ਚਿੜੀਆਂ ਕਿਸ ਦੁਆਰਾ ਲਿਖੀ ਗਈ ਸੀ ਇਹ? ਤਾਂ ਇਹ ਲਿਖੀ ਗਈ ਸੀ ਸ਼ਿਵ ਕੁਮਾਰ ਬਟਾਲਵੀ ਦੁਆਰਾ। B is the right answer. ਆਟੇ ਦੀਆਂ ਚਿੜੀਆਂ ਨਾਵਲ ਸੀ ਜਿਹੜਾ, ਉਹ ਸ਼ਿਵ ਕੁਮਾਰ ਬਟਾਲਵੀ ਦੁਆਰਾ ਲਿਖਿਆ ਗਿਆ ਸੀ ਤੇ ਸ਼ਿਵ ਕੁਮਾਰ ਬਟਾਲਵੀ ਨੂੰ ਸਾਹਿਤ ਅਕੈਡਮੀ ਪੁਰਸਕਾਰ ਨਾਲ ਵੀ ਸਨਮਾਨਿਤ ਕੀਤਾ ਗਿਆ। ਠੀਕ ਹੈ, ਸਾਹਿਤ ਅਕੈਡਮੀ ਪੁਰਸਕਾਰ ਦੁਆਰਾ। ਤਾਂ ਉਹ ਜਿਹੜਾ ਸਾਹਿਤ ਅਕੈਡਮੀ ਪੁਰਸਕਾਰ ਇਹਨਾਂ ਨੂੰ ਮਿਲਿਆ ਸੀ, ਉਹ ਕਿਹੜੇ ਨਾਵਲ ਕਰਕੇ ਮਿਲਿਆ ਸੀ ਜਾਂ ਕਿਹੜੀ ਕਵਿਤਾ ਕਰਕੇ ਮਿਲਿਆ ਸੀ? ਤਾਂ ਉਹ ਮਿਲਿਆ ਸੀ ਲੂਣਾ ਕਰਕੇ। ਠੀਕ ਹੈ, ਪੂਰਨ ਭਗਤ ਲੂਣਾ ਕਰਕੇ ਇਹਨਾਂ ਨੂੰ ਇਹ ਅਵਾਰਡ ਮਿਲਿਆ ਸੀ। ਕਦੋਂ ਮਿਲਿਆ ਸੀ? 1965 ਦੇ ਵਿੱਚ।
ਨੈਕਸਟ ਵਿਜ਼ਿਟ ਕਰਦੇ ਹਾਂ। ਅੰਨੇ ਘੋੜੇ ਦਾ ਦਾਨ ਦਾ ਲੇਖਕ ਕੌਣ ਹੈ? Who is the author by ਅੰਨੇ ਘੋੜੇ ਦਾ ਦਾਨ? ਤਾਂ ਅੰਨੇ ਘੋੜੇ ਦੇ ਦਾਨ ਦਾ ਲੇਖਕ ਕੌਣ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਗੁਰਦਿਆਲ ਸਿੰਘ, ਠੀਕ ਹੈ। ਤਾਂ ਗੁਰਦਿਆਲ ਸਿੰਘ ਜਿਹੜੇ ਉਹ ਅੰਨੇ ਘੋੜੇ ਦੇ ਦਾਨ ਦੇ ਲੇਖਕ ਨੇ, ਯਾਦ ਰੱਖਣਾ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਅੰਨੇ ਘੋੜੇ ਦੇ ਦਾਨ ਦਾ, ਜਿਹੜਾ ਗੁਰਵਿੰਦਰ ਸਿੰਘ ਦੁਆਰਾ ਨਿਰਦੇਸ਼ਿਤ 2011 ਦੀ ਇਹ ਇੱਕ ਪੰਜਾਬੀ ਫਿਲਮ ਹੈ, ਠੀਕ ਹੈ। ਜੇ ਇਸ ਦੇ ਵਿੱਚ ਕੀ ਹੈ, ਗੁਰਦਿਆਲ ਸਿੰਘ ਦੁਆਰਾ ਲਿਖੇ ਇਸੇ ਨਾਮ ਦਾ ਇੱਕ ਪੰਜਾਬੀ ਨਾਵਲ ਤੇ ਵੀ ਆਧਾਰਿਤ ਹੈ, ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੇਖਦੇ ਹਾਂ, ਹਵਾ ਵਿੱਚ ਲਿਖੇ ਹਰਫੇ ਕਿਸ ਦੀ ਰਚਨਾ ਹੈ? ਹਵਾ ਵਿੱਚ ਲਿਖੇ ਹਰਫੇ, ਤਾਂ ਇਹ ਕਿਸ ਦੁਆਰਾ ਲਿਖਿਆ ਗਿਆ ਸੀ? ਹਵਾ ਵਿੱਚ ਲਿਖੇ ਹਰਫੇ, ਤਾਂ ਇਹ ਲਿਖਿਆ ਗਿਆ ਸੀ ਸੁਰਜੀਤ ਪਾਤਰ ਦੁਆਰਾ, ਹਨਾ, ਸੁਰਜੀਤ ਪਾਤਰ ਦੁਆਰਾ ਲਿਖਿਆ ਗਿਆ ਸੀ, ਠੀਕ ਹੈ। ਇੱਥੇ ਤੁਸੀਂ ਸੁਰਜੀਤ ਪਾਤਰ ਕਰ ਲਿਓ, ਸੁਰਜੀਤ ਪਾਤਰ ਦੁਆਰਾ ਲਿਖਿਆ ਗਿਆ ਸੀ ਹਵਾ ਵਿੱਚ ਲਿਖੇ ਹਰਫੇ, ਠੀਕ ਹੈ। ਸੁਰਜੀਤ ਪਾਤਰ। ਹੋਰ ਉਹਨਾਂ ਨੇ ਕੀ, ਉਹਨਾਂ ਨੂੰ ਇੱਕ ਸਾਹਿਤ ਅਕੈਡਮੀ ਪੁਰਸਕਾਰ ਲਈ ਵੀ ਸਨਮਾਨਿਤ ਕੀਤਾ ਗਿਆ ਸੀ। ਕਦੋਂ ਕੀਤਾ ਗਿਆ ਸੀ? 1993 ਦੇ ਵਿੱਚ ਸਾਹਿਤ ਅਕੈਡਮੀ ਪੁਰਸਕਾਰ ਦੇ ਲਈ ਸਨਮਾਨਿਤ ਕੀਤਾ ਗਿਆ ਸੀ। ਕਿਸ ਦਾ, ਕਿਹੜੀ ਕਵਿਤਾ ਦੇ ਲਈ? ਸੁਲਗਦੀ ਵਰਨਮਾਲਾ, ਸੁਲਗਦੀ ਵਰਨਮਾਲਾ ਦੇ ਨਾਮ ਤੇ ਇਹਨਾਂ ਨੂੰ ਕੀ ਹੈ, ਸਾਹਿਤ ਅਕਾਦਮੀ ਪੁਰਸਕਾਰ ਵਜੋਂ ਵੀ ਨਵਾਜ਼ਿਤ ਕੀਤਾ ਗਿਆ 1993 ਦੇ ਵਿੱਚ, ਠੀਕ ਹੈ। ਨੈਕਸਟ ਦੇਖ ਲੈਂਦੇ ਹਾਂ, ਬਲੂ ਸਟਾਰ ਆਪਰੇਸ਼ਨ ਦੌਰਾਨ ਭਾਰਤ ਦਾ ਰਾਸ਼ਟਰਪਤੀ ਕੌਣ ਸੀ? Who was the President of India during Operation Blue Star? ਤਾਂ ਬਲੂ ਸਟਾਰ ਦਾ ਜਿਹੜਾ ਜਦੋਂ ਆਪਰੇਸ਼ਨ ਹੋਇਆ ਸੀ, ਉਸ ਸਮੇਂ ਰਾਸ਼ਟਰਪਤੀ ਕੌਣ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਗਿਆਨੀ ਜੈਲ ਸਿੰਘ। ਤਾਂ ਗਿਆਨੀ ਜੈਲ ਸਿੰਘ ਸੀ ਜਿਹੜੇ ਉਹ ਬਲੂ ਸਟਾਰ ਆਪਰੇਸ਼ਨ ਦੇ ਸਮੇਂ ਭਾਰਤ ਦੇ ਰਾਸ਼ਟਰਪਤੀ ਸੀ, ਠੀਕ ਹੈ, ਗਿਆਨੀ ਜੈਲ ਸਿੰਘ। ਨੈਕਸਟ ਦੇਖਦੇ ਹਾਂ, ਅਨੰਦਪੁਰ ਸਾਹਿਬ ਦਾ ਮਤਾ ਕਦੋਂ ਪਾਸ ਹੋਇਆ ਸੀ? ਤਾਂ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਸੀ, ਉਹ ਕਦੋਂ ਪਾਸ ਹੋਇਆ ਸੀ? ਤਾਂ ਉਹ ਹੋਇਆ ਸੀ 1973 ਦੇ ਵਿੱਚ। D is the right answer. Anandpur Sahib ਦਾ ਮਤਾ 1973 ਦੇ ਵਿੱਚ ਪਾਸ ਹੋਇਆ ਸੀ। ਨੈਕਸਟ ਦੇਖਦੇ ਹਾਂ, ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਮਿਲਾਇਆ? ਤਾਂ ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਮਿਲਾਇਆ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ 29 ਮਾਰਚ 1849 ਨੂੰ। 29 ਮਾਰਚ 1849 ਨੂੰ ਕੀ ਸੀ, ਅੰਗਰੇਜ਼ਾਂ ਨੇ ਜਿਹੜਾ ਪੰਜਾਬ ਨੂੰ ਸੀ ਆਪਣੇ ਨਾਲ ਮਿਲਾ ਲਿਆ ਸੀ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਉਸ ਸਮੇਂ ਦੀ, ਤਾਂ ਉਸ ਸਮੇਂ ਜਿਹੜਾ ਆਪਣੇ ਕੋਲ ਫੇਮਸ ਕੀ ਸੀ, ਉਹ ਕੋਹੀਨੂਰ, ਕੋਹੀਨੂਰ ਦਾ ਹੀਰਾ ਉਸ ਟਾਈਮ ਆਪਣੇ ਕੋਲ ਸੀ, ਪੰਜਾਬ ਦੇ ਕੋਲ ਸੀ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਇਹ ਬ੍ਰਿਟਿਸ਼ ਇੰਡੀਆ ਦੇ ਹੱਥ ਦੇ ਵਿੱਚ ਚਲਿਆ ਜਾਂਦਾ ਹੈ, ਠੀਕ ਹੈ। ਉਸ ਸਮੇਂ ਜੇਕਰ ਗੱਲ ਕੀਤੀ ਜਾਵੇ, ਜਦੋਂ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਆਪਣੇ ਹੱਥ ਵਿੱਚ ਮਿਲਾ ਲਿਆ ਸੀ, ਠੀਕ ਹੈ, ਤਾਂ ਉਸ ਸਮੇਂ ਜਿਹੜੇ ਸਰ ਜੌਨ ਲਾਰੈਂਸ ਸੀ, ਸਰ ਜੌਨ ਲਾਰੈਂਸ ਸੀ, ਉਹ ਫਸਟ ਅਪਾਇੰਟਮੈਂਟ ਸੀ। ਫਸਟ ਕੌਣ ਸੀ ਉਹ? ਫਸਟ ਚੀਫ ਕਮਿਸ਼ਨਰ ਸੀ ਉਹ ਪੰਜਾਬ ਦੇ। ਯਾਦ ਰੱਖਣਾ, ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਜਦੋਂ ਪੰਜਾਬ ਨੂੰ ਅੰਗਰੇਜ਼ਾਂ ਨੇ ਆਪਣੇ ਨਾਲ ਮਿਲਾ ਲਿਆ ਸੀ, ਉਸ ਸਮੇਂ ਜਿਹੜਾ ਫਸਟ ਚੀਫ ਕਮਿਸ਼ਨਰ ਸੀ ਪੰਜਾਬ ਦੇ, ਉਹ ਕੌਣ ਸੀ? ਤਾਂ ਉਹ ਸੀ ਸਰ ਜੌਨ ਲਾਰੈਂਸ, ਠੀਕ ਹੈ। ਤਾਂ ਨੈਕਸਟ ਦੇਖਦੇ ਹਾਂ ਆਪਾਂ।
Choose correct one. ਤਾਂ ਇਹਨਾਂ ਦੇ ਵਿੱਚੋਂ ਆਪਣੇ ਸਹੀ ਦੱਸਣਾ ਹੈ। ਤਾਂ ਭਗਤ ਸਿੰਘ ਦੁਆਰਾ ਕਿਹੜੀ ਸਭਾ ਦੀ ਸਥਾਪਨਾ ਕੀਤੀ ਗਈ ਸੀ? ਲਾਲਾ ਹਰਦਿਆਲ ਨੇ, ਮਾਸਟਰ ਤਾਰਾ ਸਿੰਘ, ਲਾਲਾ ਲਾਜਪਤ ਰਾਏ। ਆਪਾਂ ਦੱਸਣਾ ਹੈ, ਠੀਕ ਹੈ। ਤਾਂ ਭਗਤ ਸਿੰਘ ਦੁਆਰਾ ਕਿਸ ਚੀਜ਼ ਦੀ ਸਥਾਪਨਾ ਕੀਤੀ ਗਈ ਸੀ ਇਹਨਾਂ ਦੇ ਵਿੱਚੋਂ? ਤਾਂ ਕੀ ਰਾਈਟ ਆਨਸਰ ਹੈ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਭਗਤ ਸਿੰਘ ਦੁਆਰਾ ਕੀਤੀ ਗਈ ਸੀ ਨੌਜਵਾਨ ਭਾਰਤ ਸਭਾ ਦੀ ਸਥਾਪਨਾ, ਠੀਕ ਹੈ। ਲਾਲਾ ਹਰਦਿਆਲ ਦੁਆਰਾ ਕੀ ਕੀਤਾ ਗਿਆ ਸੀ? ਉਹਨਾਂ ਦੁਆਰਾ ਗਦਰ ਪਾਰਟੀ ਦੀ ਸਥਾਪਨਾ ਕੀਤੀ ਗਈ ਸੀ, ਠੀਕ ਹੈ। ਮਾਸਟਰ ਤਾਰਾ ਸਿੰਘ ਦੁਆਰਾ ਕੀ ਕੀਤਾ ਗਿਆ ਸੀ? ਉਹਨਾਂ ਦੁਆਰਾ ਪੰਜਾਬ ਸੂਬਾ ਮੂਵਮੈਂਟ ਦੀ ਸਥਾਪਨਾ ਕੀਤੀ ਗਈ ਸੀ ਤੇ ਲਾਲਾ ਲਾਜਪਤ ਰਾਏ ਦੁਆਰਾ ਪੰਜਾਬ ਨੈਸ਼ਨਲ ਬੈਂਕ ਦੀ ਸਥਾਪਨਾ ਕੀਤੀ ਗਈ, ਠੀਕ ਹੈ। ਤਾਂ ਇਹ ਆਪਣੇ ਰਾਈਟ ਆਨਸਰ ਨੇ, ਯਾਦ ਰੱਖਣੇ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? 1 ਦਾ ਆਪਣੇ ਕੋਲ ਕੀ ਹੈ? ਬੀ। ਬੀ ਦੇਖ ਲੈਂਦੇ ਆ, ਇਹ D is the right answer ਆਪਣੇ ਕੋਲ, ਠੀਕ ਹੈ। ਤਾਂ ਇਵੇਂ ਤੁਸੀਂ ਯਾਦ ਕਰ ਲੈਣਾ। ਨੈਕਸਟ ਦੇਖ ਲੈਂਦੇ ਆਪਾਂ, ਯੂਨਾਨੀ ਪੰਜਾਬ ਨੂੰ ਕੀ ਕਹਿੰਦੇ ਸਨ? The Greeks referred as Punjab as. ਤਾਂ ਗ੍ਰੀਕਸ ਜਿਹੜੇ ਉਹ ਪੰਜਾਬ ਨੂੰ ਕੀ ਕਹਿ ਕੇ ਬੁਲਾਇਆ ਕਰਦੇ ਸੀ, ਕੀ ਕਹਿੰਦੇ ਹੁੰਦੇ ਸੀ ਉਹ? ਤਾਂ ਉਹ ਕਹਿੰਦੇ ਹੁੰਦੇ ਸੀ ਪੈਂਟਾਪੋਟਾਮੀਆ। A is the right answer, ਪੈਂਟਾਪੋਟਾਮੀਆ ਕਹਿੰਦੇ ਹੁੰਦੇ ਸੀ ਉਹ, ਠੀਕ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ, ਕੁਐਸਚਨ ਨੰਬਰ 39। ਪੰਜਾਬ ਭਾਰਤ ਦੇ ਕਿਸ ਹਿੱਸੇ ਵਿੱਚ ਸਥਿਤ ਹੈ? In which part of India Punjab is located? Punjab ਹੈ ਜਿਹੜਾ ਉਹ ਭਾਰਤ ਦੇ ਕਿਹੜੇ ਹਿੱਸੇ ਦੇ ਵਿੱਚ ਸਥਿਤ ਹੈ ਉਹ? ਤਾਂ ਕੀ ਰਾਈਟ ਆਨਸਰ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, north western. ਤਾਂ ਪੰਜਾਬ ਹੈ ਜਿਹੜਾ ਉਹ ਭਾਰਤ ਦੇ ਨਾਰਥ ਵੈਸਟਰਨ ਦੇ ਵਿੱਚ ਸਥਿਤ ਹੈ। ਤਾਂ ਇਹ ਯਾਦ ਰੱਖਣਾ ਤੁਸੀਂ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਬਿਆਸ ਦਰਿਆ ਤੇ ਕਿਹੜਾ ਡੈਮ ਬਣਾਇਆ ਗਿਆ ਹੈ? Which dam is constructed in the Beas river? ਤਾਂ ਬਿਆਸ ਦਰਿਆ ਤੇ ਕਿਹੜਾ ਡੈਮ ਬਣਾਇਆ ਗਿਆ ਹੈ? ਤਾਂ ਉਸ ਤੇ ਬਣਾਇਆ ਗਿਆ ਆਪਣੇ ਕੋਲ ਪੌਂਗ ਡੈਮ, ਠੀਕ ਹੈ। A is the right answer. Beas ਦਰਿਆ ਤੇ ਕਿਹੜਾ ਡੈਮ ਬਣਾਇਆ ਗਿਆ ਹੈ? ਤਾਂ ਇਸ ਤੇ ਪੌਂਗ ਡੈਮ ਬਣਾਇਆ ਗਿਆ। ਤਾਂ ਯਾਦ ਰੱਖਣਾ ਤੁਸੀਂ, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਜਿਹੜੇ ਆਪਣੇ 40 ਕੁਐਸਚਨ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.